ਬਾਈ, ਜਦੋਂ ਨਾ ਆਪਣੇ ਪੰਜਾਬ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਇੱਕ ਇੱਕ ਨਾ ਬਹੁਤ ਗਲਤ ਚੀਜ਼ ਆ, ਕੋਈ ਤੁਹਾਡਾ ਆਪਣਾ ਕਿਸੇ ਮੁਲਕ ਚਲਿਆ ਗਿਆ, ਉੱਥੇ ਦੋ ਸਾਲ, ਪੰਜ ਸਾਲ, ਛੇ ਸਾਲ ਰਿਹਾ, ਹੁਣ ਉਹ ਦਿਲੋਂ ਇਹ ਚਾਹੁੰਦਾ ਵੀ ਯਾਰ ਮੇਰਾ ਇੱਥੇ ਮਨ ਨਹੀਂ ਲੱਗਦਾ, ਮੈਂ ਵਾਪਸ ਆਉਣਾ ਚਾਹੁੰਦਾ, ਪੈਸਾ ਧੇਲਾ ਮੈਂ ਜੋ ਕਮਾਉਣਾ ਸੀ, ਮੇਰਾ ਜੋ ਮੋਟਿਵ ਸੀਗਾ ਮੇਰਾ ਹੱਲ ਹੋ ਗਿਆ, ਹੁਣ ਮੈਂ ਵਾਪਸ ਆਪਣੇ ਪਿੰਡ ਆਉਣਾ ਚਾਹੁੰਦਾ। ਉਹਦਾ ਪਿੰਡ ਉਹਨੂੰ ਐਕਸੈਪਟ ਨਹੀਂ ਕਰਦਾ।
ਨਹੀਂ ਕਰਦਾ?
ਨਹੀਂ ਕਰਦਾ।
ਕਿਉਂ?
ਨਹੀਂ ਕੀਤਾ ਇੰਨੇ ਸਾਲਾਂ 'ਚ। ਉਹਨੂੰ ਇਸੇ ਚੀਜ਼ ਦਾ ਦਿਲ 'ਚ ਹੋਈ ਗਿਆ ਵੀ ਯਾਰ ਬਾਕੀ ਤਾਂ ਹੋਰ ਕੋਈ ਮੁੜਦੇ ਨਹੀਂ, ਇਹ ਕਿਉਂ ਮੁੜਿਆ ਆ? ਇਹ ਕਹਿੰਦਾ ਤਾਂ ਇਸ ਕਰਕੇ ਆ ਵੀ ਮੈਂ ਮੁੜਿਆ ਵੀ ਉੱਥੇ ਮੈਨੂੰ ਚੈਨ ਨਹੀਂ ਹੈ, ਮੈਨੂੰ ਪੀਸ ਨਹੀਂ ਮਿਲਦਾ, ਮੈਂ ਪਿੰਡ 'ਚ ਰਹਿਣਾ। ਇਹਦੀ ਗੱਲ ਕੋਈ ਹੋਰ ਹੋਣੀ ਆ ਬਾਈ, ਇਹਦੇ ਤੋਂ ਉਨੀ ਮਿਹਨਤ ਹੀ ਨਹੀਂ ਹੋਈ, ਇਹ ਉਹਨਾਂ ਆਪਣੇ ਆਪ ਲਈ ਕਰ ਹੀ ਨਹੀਂ ਸਕਿਆ, ਇਹ ਤਾਂ ਮੁੜ ਰਿਹਾ।
ਹੂੰ।
ਉਹ ਜਿਹੜੇ ਮੁੜਨਾ ਚਾਹੁੰਦੇ ਸੀ ਨਾ ਇੰਨੇ ਸਾਲਾਂ 'ਚ, ਜਿਹੜੇ ਅੱਜ ਵੀ ਬਜ਼ੁਰਗ ਨੇ, ਤੁਸੀਂ ਜਿਨ੍ਹਾਂ ਨੂੰ ਅੱਜ ਵੀ ਸੱਠਾਂ ਦਿਆਂ ਨੂੰ, ਪੰਜਾਹਾਂ ਦਿਆਂ ਨੂੰ, ਪੰਤਾਲੀਆਂ ਦਿਆਂ ਨੂੰ ਮਿਲਦੇ ਹੋ, ਮੈਂ ਅੱਜ ਵੀ ਉਹਨਾਂ ਦੇ ਚਿਹਰੇ ਦੇਖਦਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਨੂਰ ਨਹੀਂ ਹੈਗਾ। ਉਹ ਮੁੜਦੇ ਮੁੜਦੇ ਅੱਜ ਤੋਂ ਵੀਹ ਸਾਲ, ਅਸੀਂ ਤਾਂ ਯਾਰ ਮੁੜ ਆਉਣਾ, ਮੁੜ ਆਉਣਾ, ਮੁੜ ਆਉਣਾ ਆ ਇੱਧਰ। ਕਿਉਂ ਤੁਸੀਂ ਕਾਹਤੇ ਮੁੜ ਆਉਣਾ? ਸਾਰਾ ਕੁਝ ਤਾਂ ਤੁਹਾਡੇ ਕੋਲ ਤਾਂ ਇੰਨਾ ਕੁਛ ਆ ਉੱਥੇ।